ਹਾਂਜੀ ਦੋਸਤੋ, ਤੁਸੀਂ ਪੰਜਾਬ ਵਿੱਚ ਲੋਕ ਸੇਵਾ ਕਰਦੇ ਤਾਂ ਬਹੁਤ ਦੇਖੇ ਹੋਣਗੇ, ਬਟ ਇੱਕ ਬਜ਼ੁਰਗ ਇੱਕ ਅਨੋਖੀ ਹੀ ਸੇਵਾ ਕਰ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਇੱਕ ਛਬੀਲ ਦਾ ਲੰਗਰ ਲੱਗਿਆ ਹੁੰਦਾ ਹੈ, ਉੱਥੇ ਬਜ਼ੁਰਗ ਇੱਕ ਅਨੋਖੀ ਸੇਵਾ ਕਰਦੇ ਨਜ਼ਰ ਆ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਇੱਕ ਛਬੀਲ ਦੇ ਲੰਗਰ ਵਿੱਚ ਜਦੋਂ ਗੱਡੀਆਂ ਤੇ ਮੋਟਰ ਬਾਈਕ ਲੰਘਦੇ ਹਨ ਤੇ ਬਜ਼ੁਰਗ ਉਹਨਾਂ ਅੱਗੇ ਲੰਮੇ ਪੈ ਜਾਂਦੇ ਹਨ ਤੇ ਉਹਨਾਂ ਨੂੰ ਕਹਿੰਦੇ ਹਨ ਕਿ ਤੁਸੀਂ ਪਹਿਲਾਂ ਛਬੀਲ ਦਾ ਲੰਗਰ ਛਕੋ, ਤੁਹਾਨੂੰ ਅੱਗੇ ਮੈਂ ਫਿਰ ਹੀ ਜਾਣ ਦੇਵਾਂਗਾ। ਜਿੰਨਾ ਟਾਈਮ ਉਹ ਲੰਗਰ ਨਹੀਂ ਛਕਦੇ, ਬਜ਼ੁਰਗ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੰਦੇ ਤੇ ਜਦੋਂ ਹੀ ਉਹ ਛਬੀਲ ਦਾ ਲੰਗਰ ਛਕ ਲੈਂਦੇ ਹਨ ਤੇ ਬਜ਼ੁਰਗ ਅੱਗੋਂ ਪਾਸੇ ਹੋ ਜਾਂਦੇ ਹਨ। ਜਿੱਦਾਂ ਹੀ ਮੋਟਰ ਗੱਡੀਆਂ ਅੱਗੇ ਲੰਘਦੀਆਂ ਹਨ, ਇੱਕ ਜੇਸੀਬੀ ਵਾਲਾ ਭਰਾ ਆ ਜਾਂਦਾ ਹੈ ਤੇ ਬਜ਼ੁਰਗ ਉਸ ਦੀ ਬਕਟ ਵਿੱਚ ਖੜ੍ਹੇ ਹੋ ਕੇ ਉਸ ਨੂੰ ਕਹਿੰਦੇ ਹਨ ਕਿ ਪਹਿਲਾਂ ਛਬੀਲ ਦਾ ਲੰਗਰ ਛਕੇ, ਨਹੀਂ ਫਿਰ ਮੈਂ ਅੱਗੇ ਨਹੀਂ ਜਾਣ ਦੇਵਾਂਗਾ। ਬਾਕੀ ਇਹ ਬਜ਼ੁਰਗ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਇੰਟਰਨੈਟ ਉੱਪਰ ਛਾਇਆ ਹੋਇਆ ਹੈ। ਤੁਸੀਂ ਇਸ ਬਜ਼ੁਰਗ ਦੀ ਸੇਵਾ ਨੂੰ ਕਿਸ ਤਰ੍ਹਾਂ ਦੇਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।